ਰੋਹਾਨੀਅਤ ਦਾ ਮੰਦਿਰ ਕਹੇ ਜਾਣ ਵਾਲੇ ਸਚਕਣ ਸ੍ਰੀ ਹਰਮੰਦਰ ਸਾਹਿਬ ਵਿੱਚ ਦੂਰ ਦੂਰ ਤੋਂ ਸੰਤਾਂ ਨਤਮਸਤਕ ਹੋਣ ਲਈ ਪਹੁੰਚਦਿਆਂ ਨੇ ਗਾਇਕ ਜੈਜੀ ਵੀ ਨਤਮਸਤਕ ਹੋਣ ਲਈ ਹਰਮੰਦਰ ਸਾਹਿਬ ਪਹੁੰਚੇ ਇਸ ਮੌਕੇ ਉਹਨਾਂ ਨੇ মিডিਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਜਗ੍ਹਾ ਤੇ ਆ ਕੇ ਜੋ ਸਕੂਨ ਮਿਲਦਾ ਹੈ ਉਹ ਕਿਤੇ ਵੀ ਨਹੀਂ ਮਿਲਦਾ ਤੇ ਇੱਥੇ ਪਿਆਰ ਤੇ ਸਦਭਾਵਨਾ ਦਾ ਸੰਦੇਸ਼ ਉਹ ਲੋਕਾਂ ਨੂੰ ਦਿੰਦੇ ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਨਵਾਂ ਸਾਲ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਬਹੁਤ ਜਗ੍ਹਾ ਜਾਈਦਾ ਜਦੋਂ ਇੱਥੇ ਆਉਂਦੇ ਆ ਨਾ ਇਹ ਮਤਲਬ ਜਿੱਦਾ ਨਿਸ਼ਾਨਤੀ ਇੱਥੇ ਮਿਲਦੀ ਹੋਰ ਕਿਤੇ ਨਹੀਂ ਮਿਲਦੀ ਅ ਸੁਵਾਜ ਸ਼ਕਰਾਨਾ ਗੀਤਾ ਮਾਲਕ ਦਾ ਤੇ ਸਾਰੇ ਇਹੀ ਅਰਦਾਸ ਕੀਤੀ ਹੈ ਵੀ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਾਡੀ ਫੌਮ ਨੂੰ ਚੜ੍ਹਦੀ ਕਲਾ 'ਚ ਰੱਖੇ ਸ਼ੁਕ ਸ਼ਾਂਤੀ ਹੋਵੇ ਠੋਣੀ ਠੋਣੀ ਬਹੁਤ ਹੀ ਬਹੁਤ ਮੈਂ ਤਾਂ ਸਰਜੀਤ ਦੀ ਉਹੀ ਗੱਲ ਕਰ ਰਹੀ ਸੀ ਇੱਕ ਸਾਲ ਸਾਨੂੰ ਮੌਕਾ ਮਿਲਿਆ ਵੀ ਉਦੋਂ ਪਤਾ ਨਹੀਂ ਸੀ ਵੀ ਜੈਜੀ ਵੀ ਵਣਕੇ ਨਹੀਂ ਮੈਂ ਆਇਆ ਸੀਗਾ ਮਤਲਬ ਕਿਸੇ ਨੂੰ ਪਤਾ ਨਹੀਂ ਸੀ ਉਸ ਦਿਨ ਅਸੀਂ ਨਵਾਂ ਸਾਲ ਇੱਥੇ ਮਨਾਇਆ ਜਿਹੜਾ ਉਹ ਸੁਆਦ ਅੱਜ ਵੀ ਅਰਦਾਸ ਦੇ ਵਿੱਚ ਸ਼ਾਮਣੇ ਹੁੰਦਾ ਮੌਕਾ ਮਿਲਿਆ ਇਹ ਤੋਂ ਉੱਤੇ ਕੁਝ ਨਹੀਂ ਹੈ ਜੀ ਰੱਬਾਨੀ ਤੋਂ ਉੱਤੇ ਕੁਝ ਨਹੀਂ ਹੈ ਇਹ ਨਵਾਂ ਕਨਸੈਪਟ ਲੈ ਕੇ ਆ ਰਹੇ ਜੀ ਆਪਣਾ ਹਾਂ ਜਸਬਸ ਬਸ ਜੀ ਬਸ ਇੱਥੇ ਤੇ ਹੁੰਦਾ ਆਰਮਿੰਗ ਦੀ ਸ਼ੁਰੂਆਤ ਵੀ ਅੱਜ ਇੱਥੋਂ ਕਰ ਹਾਂ ਸਾਰੀ ਹਮੇਸ਼ਾ ਹੀ ਮੇਰੀ ਜਿਹੜੀ ਸਟੇਜ ਵੀ ਹੁੰਦੀ ਆ ਉਹ ਅਰਦਾਸ ਤੋਂ ਹੀ ਸ਼ੁਰੂ ਹੁੰਦੀ ਆ ਚਲੋ ਬਸ ਹਾਲਕਾ ਦਾ ਨਾਮ ਲੈ ਕੇ ਜਾਈਦਾ ਉਹਦੇ ਮੈਂ ਮਤਲਬ ਜਿਹਨੂੰ ਤੁਸੀਂ ਮਰਜ਼ੀ ਮੰਨੋ ਪਰ ਗੁਰਵਾਣੀ ਦੇ ਵਿੱਚ ਜੋ ਪਾਵਰ ਆ ਜੀ ਬਸ ਉਹ ਮਤਲਬ ਤੁਸੀਂ ਕਿਤੇ ਵੀ ਨਹੀਂ ਕਿਤੇ ਵੀ ਨਹੀਂ ਹੈ ਇਸ ਇਸ਼ਾਨ ਬਲੀ ਇਹ ਤਰ੍ਹਾਂ ਕੀ ਹੈ ਪਰ ਸੰਤਨ ਉਹ ਹੀ ਹੈ ਜਿਹਨੂੰ ਪਿਆਰ ਸਤਿਕਾਰ ਵੰਡਣਾ ਚਾਹੀਦਾ ਆਸ ਦੇ ਵਿੱਚ ਜਿੰਨਾ ਪਿਆਰ ਵੰਡੋਗੇ ਉਹਨਾਂ ਤੁਹਾਨੂੰ ਦੁਗਣਾ ਚੋਗਣਾ ਪਿਆਰ ਮਿਲੂਆ ਨਫਰਤ ਤੋਂ ਆਪਾਂ ਦੂਰ ਰਹਿਣਾ ਆਪਣੇ ਬੱਚਿਆਂ ਨੂੰ ਜਿਹੜਾ ਵੀ ਤੁਸੀਂ ਧਰਮ ਮੰਨਦੇ ਹੋ ਉਹਦੇ ਨਾਲ ਜ਼ਰੂਰ ਜੋੜੋ ਆਪਣੀ ਮਾਂ ਬੋਲੀ ਪੰਜਾਬੀ ਨਾਲ ਜ਼ਰੂਰ ਜੋੜੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਅੱਜ ਕੱਲ ਤਾਂ ਬਹੁਤ ਸੌਕਾ ਹੋ ਗਿਆ ਕੈਦੇ ਲੈਣ ਦੀ ਲੋੜ ਨਹੀਂ ਪੈਂਦੀ ਫੋਨਾਂ ਦੇ ਉੱਤੇ ਸਾਰਾ ਕੁਝ ਹੈਗਾ ਆ ਆਪਾਂ ਬਲੇਮ ਕਰ ਦਿੰਨੇ ਆ ਬੱਚਿਆਂ ਨੂੰ ਮਾਪੇ ਦੀ ਗਲਤੀ ਹੁੰਦੀ ਹੈ ਕਿਉਂਕਿ ਆਪਾਂ ਉਹਨਾਂ ਨੂੰ ਟਾਈਮ ਨਹੀਂ ਦੇ ਸਕਦੇ ਸੋ ਟਾਈਮ ਦਿਆ ਕਰੋ ਬੱਚਿਆਂ ਨੂੰ ਪੰਜਾਬੀ ਜਰੂਰ ਸਿਖਾਓ ਹਾਂਜੀ